ਸਤਿਗੁਰੂ ਤੱਕ ਬਤ ਵਧੀਆ ਤੁਤੋ ਬਤੋ ਹਿਦੋ ਗੋ ਤਤ ਯਾ ਕਾਇਆ ਤਾ ਕਾ ਤਾ ਤ ਪੇ ਕਾ ਯਾ। ਜੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਕੜਕ ਕੇ ਬੋਲੇ, ਕਰ ਲੈ ਤੂੰ ਜ਼ੁਲਮ ਜੇ ਕਰਨੇ, ਧਰਮੀ ਕਦੇ ਹਾਰੇ ਨਾ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਗਲਵਕੜੀ ਮੁਹਿੰਮ ਤਹਿਤ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜਾ ਉਹ ਕਰਵਾ ਰਹੇ ਹਾਂ ਅਸੀਂ। ਹਰ ਸਾਲ ਅਸੀਂ ਪੱਚੀ ਦਸੰਬਰ ਇਹ ਦਿਨ ਮਿੱਥਿਆ ਹੁੰਦਾ ਤੇ ਸਾਡਾ ਇਹਦੇ ਪਿੱਛੇ ਮਕਸਦ ਇਹ ਹੈ ਕਿ ਇਹ ਦਿਨ ਜਿਹੜੇ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ ਤੇ ਆਪਣੀ ਅਗਲੀ ਪੀੜ੍ਹੀ ਨੂੰ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹੋਣ ਦਾ ਮਾਣ ਦਵਾ ਸਕੀਏ। ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਇਹਨਾਂ ਦਿਨਾਂ 'ਚ ਉਲੀਕਦੇ ਹਾਂ ਤੇ ਜਿਹਦੇ 'ਚ ਬਹੁਤ ਸਾਰੇ ਛੋਟੇ ਬੱਚੇ ਜਿਹੜੇ ਆ ਸਾਹਿਬਜ਼ਾਦਿਆਂ ਦੇ ਵਾਰਸ ਬਣ ਕੇ ਉਹ ਬਾਣਾ ਪਾ ਕੇ, ਲਿਬਾਸ ਪਾ ਕੇ ਇੱਥੇ ਆਉਂਦੇ ਨੇ।
ਮਕਸਦ ਕੀ ਹੈ ਸਮਾਗਮ ਕਰਾਉਣ ਦਾ?
ਮਕਸਦ ਬੜਾ ਸਿੰਪਲ ਹੈ ਜੀ ਕਿ ਅਸੀਂ ਚਾਹੁੰਦੇ ਹਾਂ ਕਿ ਸਾਹਿਬਜ਼ਾਦਿਆਂ ਦੇ ਨਾਲ ਜੁੜੇ ਰਹਿਣ, ਉਹ ਵਿਰਸਾ ਸਾਡੇ ਘਰਾਂ 'ਚੋਂ ਨਾ ਗਵਾਚੇ, ਸਾਡੇ ਘਰਾਂ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇ ਤੇ ਖਾਸ ਕਰਕੇ ਇਹਨਾਂ ਦਿਨਾਂ 'ਚ ਜਦੋਂ ਹੋਰ ਲੋਕ ਸਾਡੇ ਪਰਿਵਾਰਾਂ ਨੂੰ ਵਰਗਲਾ ਕੇ, ਬੱਚਿਆਂ ਨੂੰ ਵਰਗਲਾ ਕੇ ਤੇ ਉਹ ਜਿਹੜਾ ਉਹ ਦੂਜੇ ਪਾਸੇ ਲੈ ਜਾਂਦੇ ਨੇ, ਉਹਨੂੰ ਕਿਸ ਢੰਗ ਨਾਲ ਜਿਹੜਾ ਅਸੀਂ ਕਾਊਂਟਰ ਕਰ ਸਕਦੇ ਸੀ। ਤੇ ਸਾਡੀ ਕਿਉਂਕਿ ਸਾਡਾ ਆਪਣਾ ਵਿਰਸਾ ਬਹੁਤ ਵੱਡਾ ਤੇ ਅਸੀਂ ਕਿਸੇ ਲੜਾਈ 'ਚ ਪਏ ਬਗੈਰ ਅਸੀਂ ਆਪਣੀ ਗੱਲ ਵੱਡੀ ਕਰਨੀ ਸ਼ੁਰੂ ਕਰ ਦਿੱਤੀ ਤੇ ਅੱਜ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਸਾਰੇ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਘਰ ਘਰ ਇਹ ਜਿਹੜੀ ਮੁਹਿੰਮ ਪਹੁੰਚ ਗਈ ਹੈ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ, ਕਿੰਨੀ ਉਮਰ?
ਮੈਨੂੰ ਲੱਗਦਾ ਜੀ ਹਜ਼ਾਰ ਕੁ ਦੇ ਕੋਲ ਬੱਚੇ ਨੇ, ਕਿਉਂਕਿ ਮੈਂ ਅੱਠ ਸੌ ਸੰਤਾਲੀ ਨੰਬਰ ਟੈਗ ਹੁਣੇ ਸਟੇਜ 'ਤੇ ਦੇਖਿਆ। ਉਸ ਤੋਂ ਇਲਾਵਾ ਕਵਿਤਾ ਵਾਲੇ, ਦਸਤਾਰ ਵਾਲੇ ਤੇ ਇਹ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਥੇ ਆ ਰਹੇ ਨੇ ਤੇ ਮੈਨੂੰ ਲੱਗਦਾ ਕਿ ਇਹ ਜਿੱਥੋਂ ਜਿੱਥੋਂ ਘਰੋਂ ਤਿਆਰ ਹੋ ਕੇ ਨਿਕਲੇ ਹੋਣਗੇ, ਉਹ ਇੱਕ ਤਰ੍ਹਾਂ ਦਾ ਨਗਰ ਕੀਰਤਨ ਹੀ ਹੈ। ਉਹ ਰਾਹ 'ਚ ਸੁਨੇਹਾ ਦਿੰਦੇ ਆਏ ਨੇ ਬਗੈਰ ਬੋਲਿਓ ਕਿ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ।
ਧਰਮ ਪਰਿਵਰਤਨ ਕਾਫੀ ਕੀਤਾ ਜਾ ਰਿਹਾ ਸਿੱਖ ਆਗੂਆਂ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਲਾਲਚ 'ਚ ਆ ਕੇ, ਡਰਾ 'ਚ ਆ ਕੇ ਧਰਮ ਦੇ ਅੱਗੇ ਬਦਲਣ ਦੇ ਅਗੇਂਸਟ ਸਿੱਖ ਹਮੇਸ਼ਾ ਹੀ ਰਹੇ ਨੇ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਇਸ ਗੱਲ ਕਰਕੇ ਹੈ ਤੇ ਅੱਜ ਵੀ ਅਸੀਂ ਇਸ ਗੱਲ ਦੇ ਉੱਤੇ ਖੜ੍ਹੇ ਹਾਂ ਕਿ ਜਿਹੜੇ ਵੀ ਲੋਕ ਪੰਜਾਬ ਦੇ ਅੰਦਰ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਗਰੀਬ ਪਰਿਵਾਰ ਨੇ ਸਾਡੇ, ਉਹਨਾਂ ਨੂੰ ਵਰਗਲਾ ਕੇ, ਉਹਨਾਂ ਨੂੰ ਲਾਲਚ ਦੇ ਕੇ, ਉਹਨਾਂ ਦੀ ਉਹ ਮਤਲਬ ਜਿਹੜਾ ਠੀਕ ਕਰਨ ਦੇ ਬਹਾਨੇ ਲਾ ਕੇ ਤੇ ਉਹਨਾਂ ਨੂੰ ਦੂਰ ਖੜ ਰਹੇ ਨੇ ਤੇ ਅਸੀਂ ਉਹਨਾਂ ਸਾਰਿਆਂ ਤੱਕ ਪਹੁੰਚ ਕਰ ਰਹੇ ਹਾਂ, ਉਹ ਉਹ ਵਾਪਸ ਵੀ ਆ ਰਹੇ ਨੇ। ਇਹ ਇਹ ਲੰਬੀ ਚੱਲ ਚਲਾਕੀਆਂ ਜਿਹੜੀਆਂ ਲੰਬੀਆਂ ਨਹੀਂ ਚੱਲਦੀਆਂ ਹੁੰਦੀਆਂ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜੋ। ਜਿਹੜੇ ਘਰ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇਗੀ, ਉਸ ਘਰ ਦੇ ਬੱਚੇ ਜਿਹੜੇ ਨੇ ਉਹਨਾਂ ਦੀ ਪਰਵਰਿਸ਼ ਸਮਝ ਲਓ ਬਹੁਤ ਵਧੀਆ ਹੋ ਰਹੀ ਹੈ ਤੇ ਉਹ ਜਿੱਥੇ ਗੁਰੂ ਨਾਲ ਜੁੜੇ ਰਹਿਣਗੇ, ਉਹ ਮਾਤਾ ਪਿਤਾ ਨਾਲ ਵੀ ਜੁੜੇ ਰਹਿਣਗੇ। ਅੱਜ ਬਿਰਧ ਆਸ਼ਰਮ ਤੇ ਮਾਤਾ ਪਿਤਾ ਕੋਲੋਂ ਦੂਰ ਜਾ ਕੇ ਰਹਿਣ ਦੀ ਜਿਹੜੀ ਗੱਲ ਹੈ ਬੜੀ ਤੇਜ਼ੀ ਨਾਲ ਵੱਧ ਰਹੀ ਹੈ ਤੇ ਉਹਨਾਂ ਸਾਰਿਆਂ ਨੂੰ ਰੋਕਣ 'ਚ ਇਹ ਗੱਲਾਂ ਕਾਮਯਾਬ ਹੋਣਗੀਆਂ।
ਪੰਜਾਬ ਸਰਕਾਰ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ।
ਮਾਤਮੀ ਬਿਲਕੁਲ ਐਲਾਨ ਐਲਾਨ ਕੀਤਾ ਹੀ ਵਾਪਸ ਕੀਤਾ, ਪਰ ਇੱਥੇ ਕਾਫੀ ਰਾਜਨੀਤੀ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਉਹਨਾਂ ਨੇ ਵਾਪਸ ਲੈ ਲਿਆ ਜੀ। ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਥੋੜ੍ਹੇ ਦਿਨ ਪਹਿਲਾਂ ਤੱਕ ਤੇ ਐਸਜੀਪੀਸੀ ਵੀ ਕਹਿ ਰਹੀ ਸੀ ਕਿ ਜੀ ਇਹ ਜਿਹੜਾ ਤੁਸੀਂ ਸਰੋਪਾ ਨਾ ਦਵੋ ਜੀ, ਮਿੱਠਾ ਨਾ ਬਣਾਇਓ ਜੀ, ਤੁਸੀਂ ਵੀ ਤੇ ਸ਼ੌਕ ਦੀਆਂ ਗੱਲਾਂ ਕਰ ਰਹੇ ਹੋ, ਜਦ ਕਿ ਇਹ ਚੜ੍ਹਦੀ ਕਲਾ ਦੀ ਗੱਲ ਸੀ। ਇਹਨਾਂ ਨੇ ਵੀ ਗਲਤ ਕਿਹਾ ਤੇ ਉਹਨਾਂ ਨੇ ਵੀ ਗਲਤ ਕੀਤਾ, ਮਾਤਮੀ ਜਿਹੜੀ ਹੈ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਾਰੀ ਗੱਲ ਨੂੰ ਜਿਹੜਾ ਹੁਣ ਸਮੇਟ ਲੈਣਾ ਚਾਹੀਦਾ ਤੇ ਖਤਮ ਕਰ ਦੇਣਾ ਚਾਹੀਦਾ ਕੰਟਰੋਵਰਸੀ ਨੂੰ, ਤੇ ਸ਼ਹਾਦਤ ਚੋਂ ਚੜ੍ਹਦੀ ਕਲਾ ਕੱਢ ਕੇ ਲੈ ਕੇ ਜਾਣੀ ਚਾਹੀਦੀ।
ਕੇਂਦਰ ਸਰਕਾਰ ਨੇ ਬਾਲ ਦਿਵਸ ਦਾ ਰੂਪ ਦੇ ਦਿੱਤਾ ਹੈ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਹਰੇਕ ਦਾ ਨਜ਼ਰੀਆ ਵੇਖਣ ਦਾ, ਕੋਈ ਸਾਹਿਬਜ਼ਾਦਿਆਂ ਨੂੰ ਬਾਲ ਕਹਿ ਰਿਹਾ, ਕੋਈ ਬਾਬੇ ਕਹਿ ਰਿਹਾ, ਕੋਈ ਸਾਹਿਬਜ਼ਾਦੇ ਕਹਿ ਰਿਹਾ, ਪਰ ਜਿਹੜਾ ਵੀ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹਵੇ ਤੇ ਉਹਨਾਂ ਦੇ ਰਾਹ ਤੇ ਤੁਰਨਾ ਚਾਹੁੰਦਾ, ਉਹ ਇੱਕ ਗੱਲ ਦਾ ਜਵਾਬ ਜ਼ਰੂਰ ਦੇਵੇ। ਉਹ ਬਾਲ ਕਹਿ ਕੇ ਦੇਵੇ, ਵੀਰ ਕਹਿ ਕੇ ਦੇਵੇ, ਪਰ ਇਹ ਜਵਾਬ ਦੇਵੇ ਕਿ ਉਹਨੇ ਮਾਨਵਤਾ ਦਾ ਰਾਹ ਅਪਣਾ ਲਿਆ, ਉਹਨੇ ਦੂਜੇ ਦੇ ਧਰਮ ਨੂੰ ਜਿਊਣ ਦੇ ਲਈ ਸਪੇਸ ਦੇਣੀ ਸ਼ੁਰੂ ਕਰ ਦਿੱਤੀ ਹੈ, ਤੇ ਜੇ ਦੇ ਦਿੱਤੀ ਹੈ ਤੇ ਫਿਰ ਉਹ ਜਿੱਦਾਂ ਮਰਜ਼ੀ ਦਿਨ ਮਨਾ ਲੈਣ, ਨਹੀਂ ਤੇ ਸਿਆਸੀ ਸਿਆਸਤ ਲਈ ਜਿਹੜਾ ਉਹ ਸਾਹਿਬਜ਼ਾਦਿਆਂ ਦਾ ਨਾਂ ਨਾ ਵਰਤੇ।
ਗੁਰੂ ਤਕ ਬਤ ਬਦੀ ਯਾਦ ਤੂੰ ਤੋ ਬਤ ਹਿਦੋ ਗੋ ਤਤ ਯਾ ਕਾਇਆ ਤਾ ਕਾ ਤਾ ਦ ਪੇ ਕਾਇਆ ਕਾਇਆ ਯਾ ਦੇ ਪੋਦਾ ਦੇ ਮਾਕੋ ਪੋਦਾ ਤੇ ਕੋ ਤਾ ਬਤਾਇਆ ਤੇ ਦੇ ਦੇਖ ਦੇ ਪਤੇ ਕਾ ਤੇਰੀ ਹਾਤਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੇਰਾ?
ਇਕਾਗਰ ਕੌਰ।
ਹਾਂਜੀ, ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਓਗੇ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਛੋਟੇ ਸੇ
ਰਜ਼ਾਈ ਕੌਰ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਕੜਕ ਕੇ ਬੋਲੇ, ਕਰ ਲੈ ਤੂੰ ਜ਼ੁਲਮ ਜੇ ਕਰਨੇ, ਧਰਮੀ ਕਦੇ ਹਾਰੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਦਾਦੇ ਨੇ ਧਰਮ ਦੀ ਖਾਤਰ ਦਿੱਲੀ ਦਾ ਸੀਸ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਢਾਲ ਚ ਜਨਮੇ, ਮਰ ਕੇ ਵੀ ਮੱਲੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰੂ ਗੋਬਿੰਦ ਸਿੰਘ ਨੇ ਭਾਰਤ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ?
ਇਹਨਾਂ ਨੇ ਬਹੁਤ ਚੰਗਾ ਕੀਤਾ ਕਿ ਇੱਦਾਂ ਬੱਚਿਆਂ ਦਾ ਹੌਸਲਾ ਵਧੇਗਾ ਦਸਤਾਰ ਵੱਲ, ਨਾਲੇ ਇਤਿਹਾਸ ਪਤਾ ਚੱਲ ਰਿਹਾ, ਨਾਲ ਕਵਿਤਾ ਦੇ ਵੀ ਮੁਕਾਬਲੇ ਹੋ ਰਹੇ, ਸਭ ਸਾਰਾ ਇਤਿਹਾਸ ਪਤਾ ਲੱਗ ਰਿਹਾ ਬੱਚਿਆਂ ਨੂੰ।
ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ?
ਸਭ ਤੋਂ ਛੋਟੇ ਸਾਹਿਬਜ਼ਾਦੇ ਜਿਹੜੇ ਦੋ ਸਾਹਿਬਜ਼ਾਦੇ ਸੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹ ਸਰਹੰਦ ਸਰਹੰਦ ਵਿਖੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਹੋਏ ਸੀ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈਗਾ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕੀਤਾ ਸੀ।
ਛੋਟੇ ਸਾਹਿਬ ਦੁੱਧ ਕਿਹਨਾਂ ਨੇ ਪਿਲਾਇਆ?
ਮੋਤੀ ਰਾਮ ਮਹਿਰਾ ਨੇ।
ਹਾਅ ਦਾ ਨਾਰਾ ਕਿਹਨਾਂ ਨੇ ਬੋਲਿਆ?